ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਲੋਕ ਗੀਤਾਂ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਵਾਸਤੇ ਅੱਜ ਅਸੀਂ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ, ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ, ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਉੱਥੇ ਤੈਨੂੰ ਸਹੁਰਾ ਮਿਲੂਗਾ, ਉੱਥੇ ਤੈਨੂੰ ਸਹੁਰਾ ਮਿਲੂਗਾ, ਪੈਰੀਂ ਹੱਥ ਲਗਾਈ ਵੇ ਮੁੰਡਿਆ, ਪੈਰੀਂ ਹੱਥ ਲਗਾਈ, ਪੈਰੀਂ ਹੱਥ ਲਗਾਈ ਵੇ ਮੁੰਡਿਆ, ਪੈਰੀਂ ਹੱਥ ਲਗਾਈ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ, ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਉੱਥੇ ਤੈਨੂੰ ਸੱਸ ਮਿਲੂਗੀ, ਉੱਥੇ ਤੈਨੂੰ ਸੱਸ ਮਿਲੂਗੀ, ਪੈਰੀਂ ਹੱਥ ਲਗਾਈ ਵੇ ਮੁੰਡਿਆ, ਪੈਰੀਂ ਹੱਥ ਲਗਾਈ, ਪੈਰੀਂ ਹੱਥ ਲਗਾਈ ਵੇ ਮੁੰਡਿਆ, ਪੈਰੀਂ ਹੱਥ ਲਗਾਈ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ, ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਉੱਥੇ ਤੈਨੂੰ ਸਾਲਾ ਮਿਲੂਗਾ, ਉੱਥੇ ਤੈਨੂੰ ਸਾਲਾ ਮਿਲੂਗਾ, ਹੱਥ ਨਾਲ ਹੱਥ ਮਿਲਾਈ ਵੇ ਮੁੰਡਿਆ, ਹੱਥ ਨਾਲ ਹੱਥ ਮਿਲਾਈ, ਹੱਥ ਨਾਲ ਹੱਥ ਮਿਲਾਈ ਵੇ ਮੁੰਡਿਆ, ਹੱਥ ਨਾਲ ਹੱਥ ਮਿਲਾਈ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ, ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਉੱਥੇ ਤੈਨੂੰ ਸਾਲੀ ਮਿਲੂਗੀ, ਉੱਥੇ ਤੈਨੂੰ ਸਾਲੀ ਮਿਲੂਗੀ, ਅੱਖ ਨਾਲ ਅੱਖ ਮਿਲਾਈ ਵੇ ਮੁੰਡਿਆ, ਅੱਖ ਨਾਲ ਅੱਖ ਮਿਲਾਈ, ਅੱਖ ਨਾਲ ਅੱਖ ਮਿਲਾਈ ਵੇ ਮੁੰਡਿਆ, ਅੱਖ ਨਾਲ ਅੱਖ ਮਿਲਾਈ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ, ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਉੱਥੇ ਤੈਨੂੰ ਵਹੁਟੀ ਮਿਲੂਗੀ, ਉੱਥੇ ਤੈਨੂੰ ਵਹੁਟੀ ਮਿਲੂਗੀ, ਘੁੱਟ ਘੁੱਟ ਜੱਫੀਆਂ ਪਾਈ ਵੇ ਮੁੰਡਿਆ, ਘੁੱਟ ਘੁੱਟ ਜੱਫੀਆਂ ਪਾਈ, ਘੁੱਟ ਘੁੱਟ ਜੱਫੀਆਂ ਪਾਈ ਵੇ ਮੁੰਡਿਆ, ਘੁੱਟ ਘੁੱਟ ਜੱਫੀਆਂ ਪਾਈ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ, ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ।